ਅੱਸੀ ਤੇ ਨੱਬੇ ਦੇ ਦਹਾਕੇ ਵਿੱਚ ਖਾੜਕੂਵਾਦ ਦੇ ਦੌਰ ਸਮੇਂ ਪੰਜਾਬ 'ਚ ਜਦੋਂ ਨੌਜਵਾਨਾਂ ਦੇ ਫੇਕ ਐਨਕਾਊਂਟਰ ਦੇ ਮਾਮਲੇ ਸਾਹਮਣੇ ਆਏ ਸਨ, ਤਾਂ ਪੰਜਾਬ ਪੁਲਿਸ ਦੇ ਕਈ ਅਫਸਰਾਂ ਦੀ ਵਰਦੀ ਦਾਗਦਾਰ ਹੋਈ ਸੀ। ਇਹਨਾਂ ਵਿੱਚੋਂ ਇੱਕ ਨਾਮ ਸਾਬਕਾ DGP punjab ਰਹੇ ਮੁਹੰਮਦ ਮੁਸਤਫਾ ਦਾ ਵੀ ਸੀ। ਫੇਕ ਐਨਕਾਊਂਟਰਾਂ ਨੂੰ ਲੈ ਕੇ ਮੁਹੰਮਦ ਮੁਸਤਫਾ ਵੀ ਸਵਾਲਾਂ ਦੇ ਘੇਰੇ ਵਿੱਚ ਰਹੇ ਸਨ, ਹਾਲਾਂਕਿ ਕਾਨੂੰਨੀ ਦਾਅ ਪੇਚ ਦੇ ਜ਼ਰੀਏ ਉਹ ਬਚਦੇ ਰਹੇ। ਹੁਣ ਜਦੋਂ ਮੁਹੰਮਦ ਮੁਸਤਫਾ ਦੇ ਪੈਂਤੀ ਸਾਲ ਦੇ ਭਰ ਜਵਾਨ ਵਕੀਲ ਪੁੱਤਰ ਅਕੀਲ ਦੀ ਬੇਵਕਤ ਭੇਦ ਭਰੇ ਹਾਲਾਤਾਂ ਦੇ ਵਿੱਚ ਕਥਿਤ ਤੌਰ ਤੇ ਦਵਾਈ ਦੀ ਓਵਰਡੋਜ਼ ਨਾਲ ਜਾਨ ਜਾਣ ਦੀ ਖਬਰ ਆਈ ਹੈ, ਤਾਂ ਹੁਣ ਪੁਲਿਸ ਅਫਸਰ ਨਹੀਂ ਬਲਕਿ ਪਿਤਾ ਦੇ ਰੂਪ ਵਿੱਚ ਮੁਸਤਫਾ ਸਵਾਲਾਂ ਦੇ ਘੇਰੇ ਵਿੱਚ ਹਨ। ਇਹ ਗੰਭੀਰ ਸਵਾਲ ਕਿਸੇ ਹੋਰ ਨੇ ਨਹੀਂ ਬਲਕਿ ਉਹਨਾਂ ਦੇ ਪੁੱਤਰ ਅਕੀਲ ਦੇ ਵੱਲੋਂ ਹੀ ਆਪਣੀ ਜਾਨ ਜਾਣ ਤੋਂ ਪਹਿਲਾਂ ਜਾਰੀ ਦੋ ਵੀਡੀਓਜ਼ ਤੋਂ ਬਾਅਦ ਉੱਠ ਰਹੇ ਹਨ। ਐਨਾ ਹੀ ਨਹੀਂ, ਅਕੀਲ ਦੀ ਮਾਂ ਤੇ ਪੰਜਾਬ ਦੀ ਸਾਬਕਾ ਕੈਬਨਿਟ ਮੰਤਰੀ razia sultana ਦੇ ਗੁਆਂਢੀ ਨੇ ਵੀ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਤੇ ਗੰਭੀਰ ਇਲਜ਼ਾਮ ਲਾਉਂਦੇ ਹੋਏ ਪੁਲਿਸ ਨੂੰ ਸ਼ਿਕਾਇਤ ਦਰਜ ਕਰਕੇ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ। ਸ਼ਿਕਾਇਤਕਰਤਾ ਦੇ ਬਿਆਨ ਅਤੇ ਪੁੱਤਰ ਅਕੀਲ ਦੇ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਉਸ ਦੇ ਜਾਨ ਨਾਲ ਜੁੜੇ ਸਵਾਲ ਹੁਣ ਸਾਜ਼ਿਸ਼ ਵਿੱਚ ਬਦਲਦੇ ਹੋਏ ਨਜ਼ਰ ਆ ਰਹੇ ਹਨ, ਜਿਸ ਤੋਂ ਬਾਅਦ ਹੁਣ ਹਰਿਆਣਾ ਪੁਲਿਸ ਨੇ ਮੁਹੰਮਦ ਮੁਸਤਫਾ, ਪਤਨੀ razia sultana, ਅਕੀਲ ਦੀ ਪਤਨੀ ਤੇ ਭੈਣਾਂ ਖਿਲਾਫ ਬੀਐਨਐਸ ਅਧੀਨ ਕਤਲ ਦੀ ਧਾਰਾ ਇੱਕ ਸੌ ਤਿੰਨ ਇੱਕ ਸੈਕਸ਼ਨ ਇਕਾਹਠ ਅਪਰਾਧਿਕ ਸਾਜ਼ਿਸ਼ ਅਧੀਨ ਮਾਮਲਾ ਦਰਜ ਕਰ ਲਿਆ। ਪੂਰੇ ਮਾਮਲੇ ਦੀ ਤਹਿ ਤੱਕ ਜਾਣ ਦੇ ਲਈ ਜਾਂਚ ਵਾਸਤੇ ਏਸੀਪੀ ਸ੍ਰਿਸ਼ਟੀ ਗੁਪਤਾ ਅਧੀਨ ਸਿੱਟ ਵੀ ਬਣਾ ਦਿੱਤੀ ਹੈ। ਅੱਜ ਦੀ ਇਸ ਖਾਲਸ ਪ੍ਰਾਈਮ ਸਟੋਰੀ ਦੇ ਵਿੱਚ ਅਕੀਲ ਦੇ ਦੋ ਵੀਡੀਓਜ਼ ਨੂੰ ਡੀਕੋਡ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਉਸ ਦੀ ਜਾਨ ਨਾਲ ਜੁੜੇ ਕੁਝ ਸਵਾਲਾਂ ਨੂੰ ਤਰਾਸ਼ਣ ਦੀ ਕੋਸ਼ਿਸ਼ ਵੀ ਕਰਾਂਗੇ ਤੇ ਮੁਹੰਮਦ ਮੁਸਤਫਾ ਦਾ ਨਾਂ ਜਿਹੜਾ ਚੁਰਾਸੀ ਦੇ ਦੌਰ ਨਾਲ ਜੁੜਿਆ ਹੋਇਆ ਹੈ, ਉਸ ਦਾ ਵੀ ਜ਼ਿਕਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਖਾਲਸ ਪ੍ਰਾਈਮ ਸਟੋਰੀ ਦੇ ਨਾਲ ਮੈਂ ਹਰਸ਼ਰਨ ਕੌਰ। ਸੋਲਾਂ ਅਕਤੂਬਰ ਨੂੰ ਇੱਕ ਖਬਰ ਆਉਂਦੀ ਹੈ ਕਿ ਪੰਜਾਬ ਦੇ ਸਾਬਕਾ dgp muhammad mustafa ਅਤੇ ਸਾਬਕਾ ਕੈਬਨਿਟ ਮੰਤਰੀ razia sultana ਦੇ ਇਕਲੌਤੇ ਪੁੱਤਰ ਅਕੀਲ ਦੀ ਦਵਾਈ ਦੀ ਓਵਰਡੋਜ਼ ਨਾਲ ਜਾਨ ਚਲੀ ਗਈ ਹੈ। ਇਸ ਖਬਰ ਨੇ ਪੁਲਿਸ ਤੋਂ ਲੈ ਕੇ ਸਿਆਸੀ ਹਲਕਿਆਂ ਤੱਕ ਸਭ ਨੂੰ ਹੈਰਾਨ ਕਰ ਦਿੱਤਾ। ਮਾਮਲਾ ਸ਼ੱਕੀ ਸੀ, ਪਰ ਹਾਈ ਪ੍ਰੋਫਾਈਲ ਹੋਣ ਦੀ ਵਜ੍ਹਾ ਕਰਕੇ ਕੋਈ ਇਸ ਤੇ ਜ਼ਿਆਦਾ ਬੋਲਣਾ ਨਹੀਂ ਸੀ ਚਾਹੁੰਦਾ। ਪੁਲਿਸ ਦੀ ਸ਼ੁਰੂਆਤੀ ਜਾਂਚ ਦਵਾਈ ਦੀ ਓਵਰਡੋਜ਼ ਨਾਲ ਅਕੀਲ ਦੇ ਖਤਮ ਹੋਣ ਵੱਲ ਇਸ਼ਾਰਾ ਕਰ ਰਹੀ ਸੀ, ਕਿਉਂਕਿ ਮਾਪਿਆਂ ਨੇ ਪੁਲਿਸ ਨੂੰ ਇਹੀ ਵਜ੍ਹਾ ਦੱਸੀ ਸੀ। ਮਾਪਿਆਂ ਨੇ ਖੁਦ ਦੱਸਿਆ, ਇਸ ਕਰਕੇ ਕੋਈ ਬਹੁਤਾ ਸ਼ੱਕ ਨਹੀਂ ਕੀਤਾ ਗਿਆ। ਅਕੀਲ ਨੂੰ ਯੂਪੀ ਦੇ ਸਹਾਰਨਪੁਰ ਵਿੱਚ ਸਪੁਰਦੇ ਖਾਕ ਕਰਨ ਤੋਂ ਬਾਅਦ ਪੁੱਤਰ ਅਕੀਲ ਦਾ ਡੇਢ ਮਹੀਨੇ ਪਹਿਲਾਂ ਦਾ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਬਣਾਇਆ ਹੋਇਆ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਗਿਆ, ਜਿਸ ਵਿੱਚ ਅਕੀਲ ਸਨਸਨੀਖੇਜ਼ ਖੁਲਾਸੇ ਕਰਦਿਆਂ ਆਪਣੇ ਪਿਤਾ ਮੁਹੰਮਦ ਮੁਸਤਫਾ ਅਤੇ ਆਪਣੀ ਪਤਨੀ ਵਿਚਾਲੇ ਨਾਜਾਇਜ਼ ਰਿਸ਼ਤਿਆਂ ਨੂੰ ਲੈ ਕੇ ਗੰਭੀਰ ਇਲਜ਼ਾਮ ਲਗਾ ਰਿਹਾ ਸੀ। ਇਸ ਦੌਰਾਨ ਅਕੀਲ ਨੇ ਦੱਸਿਆ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਸਭ ਤੋਂ ਪਹਿਲਾਂ ਉਸ ਨੂੰ ਪਿਤਾ ਤੇ ਪਤਨੀ ਦੇ ਰਿਸ਼ਤੇ ਬਾਰੇ ਪਤਾ ਲੱਗ ਗਿਆ ਸੀ। ਉਸ ਵੇਲੇ ਤੋਂ ਹੀ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਤੇ ਤਣਾਅ ਤੋਂ ਗੁਜ਼ਰ ਰਿਹਾ ਹੈ।
आज twenty seventh August twenty twenty five है। बेसिकली मैंने अपने डैड को और वाइफ का अफेयर डिस्कवर किया।
और काफ़ी टाइम हो गया, साल डेढ़ दो साल हो गए डिस्कवर मेरे को जब से पता लगा। पता मेरे को पहले ही लग जाना चाहिए था जब ये काफ़ी कुछ हुआ, मतलब दो हज़ार शादी के एक साल बाद भी दो हज़ार अठारह में इनको मैंने पकड़ लिया था बाथरूम यहाँ पे ड्रेस अपने रूम में, ड्रेसिंग रूम के अंदर भाग गया था नीचे। फिर मेरे को इसने फिर डिटेन कराया लीगली। अब बेसिकली मेरे को मतलब बहुत मेंटल ट्रॉमा में हूँ, बहुत ज़्यादा स्ट्रेस में हूँ, मेरे को समझ नहीं आता मैं क्या करूँ क्या ना करूँ।
ਸਿਰਫ ਇੰਨਾ ਹੀ ਨਹੀਂ, ਅਕੀਲ ਨੇ ਵੀਡੀਓ ਵਿੱਚ ਇਹ ਵੀ ਇਲਜ਼ਾਮ ਲਾਇਆ ਕਿ ਮੇਰੇ ਪਿਤਾ ਵੱਲੋਂ ਮੈਨੂੰ ਧਮਕਾਇਆ ਜਾ ਰਿਹਾ ਹੈ, ਜੇ ਮੈਂ ਆਪਣੀ ਜ਼ੁਬਾਨ ਖੋਲ੍ਹੀ ਤਾਂ ਮੇਰੇ ਖਿਲਾਫ ਜਬਰ ਜਨਾਹ ਤੇ ਕਤਲ ਦਾ ਕੇਸ ਵੀ ਦਰਜ ਕਰਵਾ ਦਿੱਤਾ ਜਾਵੇਗਾ। ਇਸ ਲਈ ਪੁੱਤ ਨੇ ਆਪਣੇ ਪਿਤਾ ਤੇ ਪੰਜਾਬ ਪੁਲਿਸ ਵੱਲੋਂ ਦਬਾਅ ਪਾਉਣ ਦਾ ਇਲਜ਼ਾਮ ਵੀ ਲਾਇਆ ਗਿਆ।
जिस दिन मैंने इन्हें कन्फ्रंट किया था उस दिन इन्होंने झूठा पर्चा कर दिया अटेम्प्ट टू मर्डर का, है ना, using the state machinery without any provocation, nothing. Punjab के बंदे पुलिस मशीनरी, स्टेट मशीनरी बुला के हरियाणा में बुलाता है, मुझे उठवा देता है, अपने गनमैनों को यूज करता है, मुझे उठवा देता है, और फिर टॉन्ट मारता है पीछे से। ये मेरे को डराते हैं कि तूने कोई स्टेप लिया, कुछ लिया तो हम तेरे पे रेप केस करा देंगे, हम तेरे पे मर्डर केस करा देंगे।
ਸਤਾਈ ਅਗਸਤ ਦਾ ਇਹ ਵੀਡੀਓ ਜਦੋਂ ਤੇਜ਼ੀ ਨਾਲ ਵਾਇਰਲ ਹੋਇਆ ਤਾਂ ਮੁਹੰਮਦ ਮੁਸਤਫਾ ਤੇ ਕਈ ਸਵਾਲ ਉੱਠਣ ਲੱਗੇ, ਜਿਸ ਤੋਂ ਬਾਅਦ ਅਕੀਲ ਦਾ ਇੱਕ ਹੋਰ ਵੀਡੀਓ ਸਾਹਮਣੇ ਆ ਗਿਆ, ਜਿਸ ਵਿੱਚ ਅਕੀਲ ਆਪਣੇ ਪਰਿਵਾਰ ਨੂੰ ਕਲੀਨ ਚਿੱਟ ਦਿੰਦਿਆਂ ਸਫਾਈ ਦੇ ਰਿਹਾ ਹੈ ਕਿ ਮੇਰੀ ਮਾਨਸਿਕ ਸਥਿਤੀ ਠੀਕ ਨਹੀਂ ਸੀ, ਇਸ ਲਈ ਉਸਨੇ ਅਜਿਹਾ ਬਿਆਨ ਦਿੱਤਾ। ਵੀਡੀਓ ਦੀ ਸ਼ੁਰੂਆਤ ਵਿੱਚ ਅਕੀਲ ਦੀ ਪੰਜ ਸਕਿੰਟਾਂ ਦੀ ਤਸਵੀਰ ਆਉਂਦੀ ਹੈ, ਜਿਸ ਤੋਂ ਬਾਅਦ ਸਿਰਫ ਆਵਾਜ਼ ਹੀ ਸੁਣਾਈ ਦਿੰਦੀ ਹੈ, ਜਦਕਿ ਪਹਿਲੇ ਵੀਡੀਓ ਦੇ ਵਿੱਚ ਉਸ ਦੀ ਪੂਰੀ ਸ਼ਕਲ ਨਜ਼ਰ ਆ ਰਹੀ ਸੀ। ਇਸ ਤੋਂ ਇਲਾਵਾ ਅਕੀਲ ਨੇ ਆਪਣੇ ਦੂਸਰੇ ਵੀਡੀਓ ਵਿੱਚ ਇਹ ਵੀ ਕਿਹਾ ਕਿ ਪਿਤਾ ਮੁਹੰਮਦ ਮੁਸਤਫਾ ਤੇ ਇਲਜ਼ਾਮ ਲਾਉਣ ਵਾਲਾ ਵੀਡੀਓ ਉਸਨੇ ਇੱਕ ਸਾਲ ਪਹਿਲਾਂ ਬਣਾਇਆ ਸੀ, ਜਦਕਿ ਪਹਿਲੇ ਵੀਡੀਓ ਦੇ ਵਿੱਚ ਉਸਨੇ ਖੁਦ ਸਤਾਈ ਅਗਸਤ ਦੋ ਹਜ਼ਾਰ ਪੱਚੀ ਤਰੀਕ ਦੱਸੀ ਸੀ।
ये वीडियो मैं इसलिए बना रहा हूँ, मैं एड्रेस करना चाहता था कि पिछले पिछले साल ना मैंने एक वीडियो डाली थी जिसमें मैं पता नहीं क्या क्या बोल रहा हूँ, मैं वो दोहराना भी नहीं चाहता। पर वो सब ना it was due to my mental illness. I was suffering from schizophrenia.
ਭੇਦ ਭਰੇ ਹਾਲਾਤਾਂ ਵਿੱਚ ਅਕੀਲ ਦੇ ਖਤਮ ਹੋਣ ਦਾ ਮਾਮਲਾ ਸ਼ਾਇਦ ਇੰਜ ਹੀ ਦਬ ਜਾਂਦਾ, ਪਰ ਅਕੀਲ ਦੀ ਮਾਂ razia sultana ਦੇ ਗੁਆਂਢੀ ਸਮਸ਼ੁਦੀਨ ਚੌਧਰੀ ਨੇ ਅਕੀਲ ਦੇ ਖਤਮ ਹੋਣ ਨੂੰ ਲੈ ਕੇ ਮੁਹੰਮਦ ਮੁਸਤਫਾ ਅਤੇ ਪਰਿਵਾਰ ਤੇ ਗੰਭੀਰ ਸਵਾਲ ਜ਼ਰੂਰ ਚੁੱਕੇ ਹਨ। ਪੁਲਿਸ ਤੋਂ ਜਾਂਚ ਦੀ ਮੰਗ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਅਕੀਲ ਦੇ ਪਿਤਾ ਮੁਹੰਮਦ ਮੁਸਤਫਾ, ਮਾਤਾ razia sultana, ਪਤਨੀ ਤੇ ਭੈਣ ਖਿਲਾਫ ਕਤਲ ਸਮੇਤ ਅਪਰਾਧਿਕ ਸਾਜ਼ਿਸ਼ ਦਾ ਮਾਮਲਾ ਦਰਜ ਕਰ ਲਿਆ। ਸਮਸ਼ੁਦੀਨ ਦਾ ਇਲਜ਼ਾਮ ਹੈ ਕਿ ਅਕੀਲ ਨੂੰ ਘਰ ਵਿੱਚ ਬੰਦੀ ਬਣਾ ਕੇ ਰੱਖਿਆ ਗਿਆ ਸੀ। ਕਿਸੇ ਨਾ ਕਿਸੇ ਤਰ੍ਹਾਂ ਉਸਨੇ ਡੇਢ ਮਹੀਨੇ ਪਹਿਲਾਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਰਾਹੀਂ ਸੱਚ ਦੱਸਿਆ ਸੀ, ਪਰ ਜੇ ਪੁਲਿਸ ਉਸ ਵੇਲੇ ਹੀ ਕਾਰਵਾਈ ਕਰਦੀ ਤਾਂ ਅਕੀਲ ਸ਼ਾਇਦ ਖਤਮ ਨਾ ਹੁੰਦਾ।
Shamsuddin ਨੇ ਇਹ ਵੀ ਸਵਾਲ ਕੀਤਾ ਕਿ ਜੇ ਅਕੀਲ ਦੇ ਖਤਮ ਹੋਣ ਦਾ ਕਾਰਨ ਓਵਰਡੋਜ਼ ਹੈ ਤਾਂ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਉਸ ਨੂੰ ਓਵਰਡੋਜ਼ ਦਿੱਤੀ ਕਿਸਨੇ। ਸਿਰਫ ਇੰਨਾ ਹੀ ਨਹੀਂ, ਸ਼ਮਸ਼ੁਦੀਨ ਨੇ ਕਿਹਾ ਕਿ ਅਕੀਲ ਨੇ ਆਪਣੇ ਮਾਰੇ ਜਾਣ ਤੋਂ ਕੁਝ ਦਿਨ ਪਹਿਲਾਂ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਇੱਕ ਡਾਇਰੀ ਦਾ ਜ਼ਿਕਰ ਵੀ ਕੀਤਾ ਸੀ, ਜਿਸ ਵਿੱਚ ਉਹਨੇ ਆਪਣੀ ਹੱਡਬੀਤੀ ਦੱਸੀ ਹੈ। ਸ਼ਮਸ਼ੁਦੀਨ ਨੇ ਪਰਿਵਾਰ ਵੱਲੋਂ ਅਕੀਲ ਦੀ ਮਾਨਸਿਕ ਹਾਲਤ ਖਰਾਬ ਦੱਸਣ ਤੇ ਵੀ ਸਵਾਲ ਚੁੱਕੇ ਗਏ।
मैं कहता हूं, अगर वो कह रहे हैं कि दवाई का ओवरडोज है तो मेरी कस्टडी में जो बंदा होगा तो उसको दवाई की ओवरडोज किसने दी? अगर जो ब- बंदा कम मतलब आपने घर में बंदी बना के रखा हुआ है, वो उसका ना बाहर किसी के टच टच है ना, वो छुप छुप के अपनी वीडियो डाल रहा है, तो उसको बंदी के साथ मतलब उसका ओवरडोज दिया किसने?
ਪੰਚਕੂਲਾ ਪੁਲਿਸ ਲਈ ਅਕੀਲ ਦਾ ਮਾਰੇ ਜਾਣਾ ਹੁਣ ਸਿਰਫ ਦਵਾਈ ਦੀ ਓਵਰਡੋਜ਼ ਦਾ ਕੇਸ ਨਹੀਂ ਬਣ ਕੇ ਰਹਿ ਗਿਆ, ਬਲਕਿ ਇਸ ਦੀ ਤਹਿ ਤੱਕ ਜਾਣ ਦੀ ਲੋੜ ਹੈ, ਜਿਸ ਦੀ ਸ਼ੁਰੂਆਤ ਪੁਲਿਸ ਨੇ ਕਰ ਦਿੱਤੀ ਹੈ। ਹਾਲਾਂਕਿ ਕੇਸ ਦਰਜ ਹੋਣ ਤੋਂ ਬਾਅਦ ਸਾਬਕਾ DGP Mohammad Mustafa ਨੇ ਕਿਹਾ ਹੈ ਕਿ ਸੱਚ ਜ਼ਰੂਰ ਸਾਹਮਣੇ ਆਵੇਗਾ, ਜਾਂਚ ਚੱਲ ਰਹੀ ਹੈ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਦਾ ਪੁੱਤਰ ਅਕੀਲ ਮਾਨਸਿਕ ਰੋਗੀ ਸੀ, ਸਕੂਲ ਵੇਲੇ ਤੋਂ ਹੀ ਉਹ ਮਾੜੀਆਂ ਆਦਤਾਂ ਦਾ ਸ਼ਿਕਾਰ ਹੋ ਗਿਆ ਸੀ।
मेरा बच्चा पिछले अठारह साल से वेलम स्कूल से जब वो निकला था, वहाँ से भी निकाला गया था उसे। वेलम स्कूल से भी बहुत सारे स्कूल चेंज किए, क्या क्या किए, कितने स्कूल मैंने बदलवाए उसके, चंडीगढ़ के बदलवाए, यूनिवर्सिटीज बदलवाई, कितने केसेस में उसने पुलिस वालों पे हाथ उठाए। मैं माफ़ी मांगी मैंने सिपाहियों से, मामला दबाया, अपने घर की इज्जत बचाई है। मेरे कमरे में उसने आग लगाई, मेरे घर में। दो बार पुलिस को रिपोर्ट भी किया, पंचकुला पुलिस को, पंजाब पुलिस में तो पचास बार मैंने उसको भेजा सेफ कस्टडी में। हम पब्लिक लाइफ में बहुत सारी चीज़ें हमें छिपानी पड़ती हैं। अगर वो साइकोटिक हो गया था दो हज़ार चौबीस से।
ਉਂਝ ਉੱਨੀ ਸੌ ਪਚਾਸੀ ਬੈਚ ਦੇ ਆਈਪੀਐਸ ਅਫਸਰ ਮੁਹੰਮਦ ਮੁਸਤਫਾ ਦਾ ਪੰਜਾਬ ਦੇ ਡੀਜੀਪੀ ਬਣਨ ਦਾ ਸਫ਼ਰ ਸਿਆਸੀ ਦਾਅ-ਪੇਚ ਤੇ ਵਿਵਾਦਾਂ ਵਿੱਚ ਹੀ ਗੁਜ਼ਰਿਆ। ਪਤਨੀ razia sultana ਭਾਵੇਂ ਕੈਪਟਨ ਸਰਕਾਰ ਵੇਲੇ ਕੈਬਨਿਟ ਮੰਤਰੀ ਰਹੀ, ਪਰ ਸੂਬੇ ਦਾ ਮੁੱਖ ਡੀਜੀਪੀ ਨਾ ਬਣਨ ਦੀ ਟੀਸ ਕਰਕੇ ਕੈਪਟਨ ਨਾਲ ਮੁਸਤਫਾ ਦੀ ਸਿੱਧੀ ਲੜਾਈ ਰਹਿੰਦੀ ਸੀ। ਸੇਵਾ ਮੁਕਤ ਹੋਣ ਤੋਂ ਬਾਅਦ ਮੁਸਤਫਾ ਵੀ ਸਿਆਸਤ ਵਿੱਚ ਉਤਰੇ, ਨਵਜੋਤ ਸਿੰਘ ਸਿੱਧੂ ਦੇ ਸਲਾਹਕਾਰ ਬਣੇ, ਪਰ ਕੁਝ ਖਾਸ ਨਹੀਂ ਕਰ ਸਕੇ। ਸਿਰਫ ਇੰਨਾ ਹੀ ਨਹੀਂ, ਵਰਦੀ ਵਿੱਚ ਰਹਿੰਦੇ ਹੋਇਆਂ ਮੁਹੰਮਦ ਮੁਸਤਫਾ ਖਿਲਾਫ ਪੰਜਾਬ ਦੇ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾਉਣ ਦੇ ਵੀ ਗੰਭੀਰ ਇਲਜ਼ਾਮ ਲੱਗੇ, ਪਰ ਕਾਨੂੰਨ ਕਚਹਿਰੀ 'ਚੋਂ ਉਹ ਬੇਦਾਗ ਨਿਕਲਦਾ ਰਿਹਾ। ਸਭ ਤੋਂ ਗੰਭੀਰ ਮਾਮਲਾ ਮੁਸਤਫਾ ਦੇ ਫਿਰੋਜ਼ਪੁਰ ਦੇ ਐਸਐਸਪੀ ਰਹਿੰਦੇ ਹੋਏ ਸਾਹਮਣੇ ਆਇਆ, ਜਿਸ ਮੁਤਾਬਿਕ ਪਿੰਡ ਗੱਟਾ ਬਾਦਸ਼ਾਹ ਮੁਖੂ ਦੇ ਵਿੱਚ ਮੁਸਤਫਾ ਨੇ ਪੱਚੀ ਨੌਜਵਾਨਾਂ ਨੂੰ ਝੂਠੇ ਮੁਕਾਬਲੇ ਵਿੱਚ ਖਤਮ ਕਰ ਦਿੱਤਾ ਸੀ। ਇਲਜ਼ਾਮਾਂ ਮੁਤਾਬਿਕ ਮਾਮਲੇ ਦੀ ਸੀਬੀਆਈ ਜਾਂਚ ਹੋਈ, ਪਰ ਦਬਾਅ ਪੈਣ ਕਰਕੇ ਗਵਾਹ ਨੂੰ ਮੁੱਕਰਨਾ ਪਿਆ। Insaf Crime Against Humanity in Punjab ਨਾਂ ਦੀ ਵੈਬਸਾਈਟ ਨੇ ਮੁਹੰਮਦ ਮੁਸਤਫਾ ਦੇ ਵੱਲੋਂ ਝੂਠੇ ਪੁਲਿਸ ਮੁਕਾਬਲਿਆਂ ਦੇ ਅਠਾਰਾਂ ਰਿਕਾਰਡ ਪੇਸ਼ ਕੀਤੇ ਹਨ। ਇਨਸਾਫ ਵੈਬਸਾਈਟ ਦੇ ਮੁਤਾਬਿਕ ਮੁਸਤਫਾ ਨੇ ਅਜਨਾਲਾ ਵਿੱਚ ਪੋਸਟਿੰਗ ਦੌਰਾਨ ਵੀਹ ਸਾਲਾਂ ਦੇ ਪਲਵਿੰਦਰ ਸਿੰਘ ਸਿੱਖ ਨੌਜਵਾਨ ਦਾ ਖਤਾਈ ਕਲਾਂ ਦੇ ਵਿੱਚ ਖਾਤਮਾ ਕਰਵਾਇਆ। ਬਾਬਾ ਬਕਾਲਾ ਵਿੱਚ ਅਠਾਰਾਂ ਸਾਲ ਦੇ ਕੁਲਦੀਪ ਸਿੰਘ ਤੇ ਚੌਵੀ ਸਾਲ ਦੇ ਪ੍ਰਗਟ ਸਿੰਘ ਬਿਨਾਂ ਕਾਨੂੰਨੀ ਕਾਰਵਾਈ ਦੇ ਖਤਮ ਕਰ ਦਿੱਤੇ ਗਏ। ਪੱਟੀ ਵਿੱਚ ਵੀ ਮੁਹੰਮਦ ਮੁਸਤਫਾ ਤੇ ਗੰਭੀਰ ਇਲਜ਼ਾਮ ਲੱਗੇ। ਇਨਸਾਫ Crime Against Humanity in Punjab ਦੇ ਮੁਤਾਬਿਕ ਅਠਾਰਾਂ ਸਾਲ ਦੇ ਨੌਜਵਾਨ ਬਲਵੀਰ ਸਿੰਘ ਤੇ ਛੱਬੀ ਸਾਲ ਦੇ ਭਰ ਜਵਾਨ ਸੁਖਵਿੰਦਰ ਸਿੰਘ ਦਾ ਵੀ ਇਸੇ ਤਰ੍ਹਾਂ ਪੁਲਿਸ ਹਿਰਾਸਤ ਵਿੱਚ ਖਾਤਮਾ ਕੀਤਾ ਗਿਆ। ਫਿਰੋਜ਼ਪੁਰ ਦੇ ਵਿੱਚ ਵੀਹ ਸਾਲਾ ਨਿਸ਼ਾਨ ਸਿੰਘ, ਜ਼ੀਰਾ ਦਾ ਅਠਾਰਾਂ ਸਾਲ ਦਾ ਗੁਰਲਾਲ ਸਿੰਘ, ਤੀਹ ਸਾਲ ਦਾ ਸ਼ਵਿੰਦਰ ਸਿੰਘ, ਗੁਰਦਾਸਪੁਰ ਦੇ ਸੱਠ ਸਾਲ ਦੇ ਕਰਮ ਸਿੰਘ ਨੂੰ ਪੁਲਿਸ ਹਿਰਾਸਤ ਵਿੱਚ ਮੁਕਾਇਆ ਗਿਆ। ਕਪੂਰਥਲਾ, ਮੋਗਾ ਤੇ ਰੂਪਨਗਰ ਵਿੱਚ ਵੀ ਪੋਸਟਿੰਗ ਦੌਰਾਨ ਮੁਹੰਮਦ ਮੁਸਤਫਾ ਤੇ ਸਿੱਖ ਨੌਜਵਾਨਾਂ ਦੇ ਐਨਕਾਊਂਟਰ ਦੇ ਇਲਜ਼ਾਮ ਲੱਗੇ। ਮੋਗਾ ਦਾ ਤੀਹ ਸਾਲਾ ਨੌਜਵਾਨ ਅੰਗਰੇਜ਼ ਸਿੰਘ, ਤੇਈ ਸਾਲ ਦਾ ਸੇਵਕ ਸਿੰਘ, ਉਸ ਨੂੰ ਵੀ ਪੁਲਿਸ ਹਿਰਾਸਤ ਦੇ ਵਿੱਚ ਖਤਮ ਕੀਤਾ ਗਿਆ, ਇਲਜ਼ਾਮ ਮੁਸਤਫਾ ਤੇ ਲੱਗਿਆ। ਰੂਪਨਗਰ ਦੇ ਤਿੰਨ ਨੌਜਵਾਨ ਤੇ ਇੱਕ ਬਜ਼ੁਰਗ ਸਿੱਖ ਮੁਹੰਮਦ ਮੁਸਤਫਾ ਦਾ ਸ਼ਿਕਾਰ ਹੋਏ। ਇਹਨਾਂ ਵਿੱਚ ਸਤਾਈ ਸਾਲ ਦਾ ਗੁਰਮੀਤ ਸਿੰਘ, ਇੱਕੀ ਸਾਲ ਦਾ ਹਰਵਿੰਦਰ ਸਿੰਘ, ਅਠਾਈ ਸਾਲ ਦਾ ਪਰਮਜੀਤ ਸਿੰਘ, ਸੱਠ ਸਾਲ ਦਾ ਉਜਾਗਰ ਸਿੰਘ ਸ਼ਾਮਿਲ ਹਨ। ਅਠੱਤੀ ਸਾਲ ਪੁਲਿਸ ਦੀ ਨੌਕਰੀ ਵਿੱਚ ਜਿਸ ਤਰ੍ਹਾਂ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਤੇ ਨਿਰਦੋਸ਼ ਸਿੱਖ ਨੌਜਵਾਨਾਂ ਦੀ ਜ਼ਿੰਦਗੀ ਲੈਣ ਦੇ ਇਲਜ਼ਾਮ ਲੱਗੇ, ਉਹ ਕਾਫੀ ਗੰਭੀਰ ਸਨ। ਪਰ ਸਿਆਸੀ ਸ਼ਹਿ ਹੇਠ ਮੁਸਤਫਾ ਕਾਨੂੰਨੀ ਦਾਅ-ਪੇਚ ਦੇ ਜ਼ਰੀਏ ਹਰ ਵਾਰੀ ਕਾਨੂੰਨ ਦੇ ਸ਼ਿਕੰਜੇ ਤੋਂ ਬਚਦੇ ਰਹੇ, ਪਰ ਇਸ ਵਾਰੀ ਆਪਣੇ ਖੂਨ ਨੇ ਵੀ ਪਿਓ ਨੂੰ ਕਟਹਿਰੇ ਵਿੱਚ ਖੜਾ ਕਰ ਦਿੱਤਾ ਹੈ। ਇਸ ਵਾਰੀ ਮੁਹੰਮਦ ਮੁਸਤਫਾ ਦਾ ਬਚਣਾ ਸ਼ਾਇਦ ਸੌਖਾ ਨਹੀਂ ਹੋਵੇਗਾ। ਖਾਲਸ ਪ੍ਰਾਈਮ ਸਟੋਰੀ ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਇੱਕ ਹੋਰ ਸਟੋਰੀ ਦੇ ਨਾਲ ਫਿਰ ਮਿਲਾਂਗੇ। ਧੰਨਵਾਦ।